ਆਪਾਂ ਨਸ਼ੇ ਬਾਰੇ ਵੀ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਮਾਨ ਸਰਕਾਰ ਦੇ ਰਾਜ ਵਿੱਚ ਨਸ਼ਾ ਕਿੰਨਾ ਕੁ ਵਿਕ ਰਿਹਾ, ਕਿੰਨਾ ਕੁ ਨਹੀਂ ਵਿਕ ਰਿਹਾ, ਕਿੰਨਾ ਕੁ ਨਸ਼ੇ ਤੇ ਕੰਟਰੋਲ ਹੋ ਗਿਆ।
ਜੇ ਕੋਈ ਕੰਟਰੋਲ ਨਹੀਂ ਗਾ ਇਹ ਤਾਂ ਜੀ। ਇੱਧਰ ਤਾਂ ਪੂਰਾ ਹੀ ਧਿਆਨ ਦੇਣ ਦੀ ਲੋੜ ਆ ਜੀ ਨਸ਼ੇ ਵਾਲੇ ਪਾਸੇ ਤਾਂ। ਸਾਡੇ ਤਾਂ ਆਮ ਹੀ ਮੁੰਡੇ ਤੋਂ ਵੇਖਿਆ ਕੋਟਕਪੂਰੇ ਵੀ ਮਰੇ ਆ ਜੀ, ਤੇ ਆਸੇ-ਪਾਸੇ ਪਿੰਡਾਂ 'ਚ ਪੂਰੀ ਲੁੱਟ ਖੋਹ ਚਿੱਟਿਆਂ ਦੀ ਪੂਰੀ ਮਚਾਈ ਵੀ ਹੈ ਜੀ।
ਜੀ ਨਹੀਂ, ਜਿਹੜਾ ਨਸ਼ਾ ਵਿਕ ਰਿਹਾ ਪਿੰਡਾਂ ਦੇ ਵਿੱਚ, ਕਿਹੜਾ ਕਿਹੜਾ ਨਸ਼ਾ ਵਿਕ ਰਿਹਾ?
ਚਿੱਟਾ ਚੁੱਟਾ ਤਾਂ ਫੁੱਲ ਹੀ ਆ ਜੀ,
ਆਮ ਹੀ ਵਿਕਦਾ। ਨਹੀਂ, ਸਰਕਾਰ ਕਹਿੰਦੀ ਇਹਦੇ ਤਾਂ ਪੂਰੀ ਨੱਥ ਪਾ ਲਈ ਅਸੀਂ ਹੁਣ।
ਕੋਈ ਨੱਥ ਨਹੀਂ ਜੀ। ਆਪਣੇ ਸਾਰੇ ਪਿੰਡ ਦੇ ਵੇਖੋ ਜੀ ਕਿੰਨੇ ਚਿੱਟੇ ਵਾਲੇ ਲੁੱਟ ਖੋਹਾਂ ਕਰਦੇ, ਕਿੰਨੇ ਮਰੇ ਆ।
ਜੀ ਜੀ
ਕੋਈ ਕੰਟਰੋਲ ਨਹੀਂ ਗੀ ਹਜੇ ਤਾਂ ਜੀ। ਇਹ ਇੱਧਰ ਕੰਟਰੋਲ ਕਰਨ ਦੀ ਲੋੜ ਆ ਜੀ ਪੂਰੀ।
ਨਹੀਂ, ਸਰਕਾਰ ਕਹਿੰਦੀ ਹੈ ਵੀ ਤੁਸੀਂ ਸਰਕਾਰ ਦਾ ਸਾਥ ਦਿਓ, ਨਸ਼ਾ ਫੇਰ ਬੰਦ ਹੋ ਸਕਦੀ ਹੈ। ਇਕੱਲੀ ਸਰਕਾਰ ਵੀ ਨਹੀਂ ਕੰਟਰੋਲ ਕਰ ਸਕਦੀ।
ਇਹ ਜਿੱਥੋਂ ਦਾ ਜੀ ਸਰਕਾਰ ਉਹਨਾਂ ਨੂੰ ਕੰਟਰੋਲ ਕਰੇ, ਹੁਣ ਸਾਨੂੰ ਕੀ ਪਤਾ ਕਿੱਥੋਂ ਦੀ ਲੰਘਦਾ ਜੀ।
ਜੀ
ਆਉਂਦਾ ਤਾਂ ਕਿਸੇ ਪਾਸੇ ਦੀ ਹੋਊਗਾ ਜੀ। ਕਿੰਨੇ ਡਰੋਨ ਫੜੇ ਗਏ, ਡਿੱਗੇ ਆ ਚਿੱਟੇ ਦੇ ਭਰੇ, ਕੋਈ ਸਮੈਕ ਦੇ, ਕੋਈ ਅਸਲਾ ਆਈ ਜਾਂਦਾ। ਹੁਣ ਆਪਾਂ ਨੂੰ ਕੀ ਪਤਾ ਜੀ ਕਿੱਥੋਂ ਦੀ ਲੰਘ ਕੇ ਆਉਂਦਾ। ਆਪਾਂ ਹੁਣ ਪਿੰਡ 'ਚ ਹੀ ਕਰ ਸਕਦੇ ਆ, ਹੁਣ ਜਿੱਥੋਂ ਲੰਘਦਾ ਉੱਥੋਂ ਦੀ ਨਾ ਆਪਾਂ ਰੋਕ ਸਕਦੇ।
ਨਹੀਂ, ਜੇ ਕੋਈ ਪਿੰਡ 'ਚ ਵੇਚਣ ਆਉਂਦਾ ਜਾਂ ਕੋਈ ਪਿੰਡ ਦੇ ਵਿੱਚ ਵੇਚਦਾ, ਉਹਦੀ ਵੀ ਇਤਲਾਹ ਦਿੱਤੀ ਜਾਵੇ, ਫਿਰ ਵੀ ਕੰਟਰੋਲ ਹੋ ਜਾਂਦਾ ਕੁਛ।
ਉਹ ਤਾਂ ਜੀ ਗੁਪਤੀ ਆਉਂਦੇ ਆ, ਰਾਤ ਬਰਾਤੇ ਆਉਂਦੇ ਆ।
ਜੀ
ਜਿੰਨਾ ਜਿਹੜੇ ਬੰਦੇ ਲੈਂਦੇ ਆ ਉਹ ਇੱਕ ਦੂਜੇ ਨੂੰ ਲੈ ਕੇ ਗਾਂਹ ਉਹਨਾਂ ਦੇ ਹੈਗੇ ਗਾਹਕ ਵੰਡੀ ਜਾਂਦੇ ਆ।
ਇੱਕ ਹੋਰ ਦੱਸੋ, ਜਿਹੜੀ ਜੀਭ ਵਾਲੀ ਗੋਲੀ ਦੀ ਤੁਸੀਂ ਗੱਲ ਕਰ ਰਹੇ ਸੀ, ਉਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਜੀਭ ਵਾਲੀ ਗੁਰੂ ਦੇ ਬੁਰਾ ਹਾਲ ਹੀ ਆ। ਸਾਡੇ ਇੱਥੇ ਪੂਰਾ ਇਕੱਠ ਹੀ ਹੁੰਦਾ ਜੀ ਮੁਹੱਲਾ ਕਲੀਨਿਕ 'ਚ, ਤੇ ਫਰੀਦਕੋਟ ਜਾਂ ਔੜ ਉੱਥੇ ਜਿਹੜਾ ਆਮ ਮਰੀਜ਼ ਆ ਉਹਦਾ ਤੜਕੇ ਪਹਿਲਾਂ ਇਹਨਾਂ ਦਾ ਜੀਭ ਵਾਲਿਆਂ ਕੋਲ ਤੇ ਪਰਚੀ ਵਾਲਿਆਂ ਦੀ ਫੁੱਲ ਲਾਈਨ ਲੱਗੀ ਹੁੰਦੀ ਹੈ। ਉੱਥੇ ਜਿਹੜਾ ਆਮ ਮਰੀਜ਼ ਆ ਉਹਨੂੰ ਤਾਂ ਵਾਰੀ ਨਹੀਂ ਆਉਂਦੀ।
ਤੁਹਾਡੇ ਪਿੰਡ ਇਹੀ ਗੱਲ ਦੱਸ ਰਹੇ ਕੱਲ ਅਸੀਂ ਗੁਰੂ ਉੱਥੇ ਵੀ ਕਿਸੇ ਬਹਿ ਵਾਲਾ ਕਹਿੰਦੇ ਕੱਲੇ ਜੀਭ ਵਾਲੀਆਂ ਗੋਲੀਆਂ ਮਿਲਦੀਆਂ, ਦਵਾਈ ਘੱਟ ਮਿਲਦੀ ਇੱਥੇ।
ਜੀਭ ਵਾਲੀ ਦਾ ਫੁੱਲ ਹੀ ਹੈ ਜੀ।
ਅੱਛਾ
ਸੁਣ ਸੁਬਾਹ ਆਇਓ ਜੀ ਅੱਠ ਕੁ ਵਜੇ ਨੂੰ, ਉਦੋਂ ਪੂਰੇ ਵੀਹ ਪੱਚੀ ਬੰਦੇ ਨੇ ਲਾਈਨ ਲੱਗੀ ਵੀ ਹੁੰਦੀ ਹੈ।
ਅੱਛਾ, ਜਾਣੀ ਕਿ ਲਾਈਨ 'ਚ ਲੱਗ ਕੇ ਗੋਲੀ ਮਿਲਦੀ ਆ।
ਹਾਂਜੀ, ਲਾਈਨ ਚ ਲਾ ਕੇ ਫਰੀਦਕੋਟ ਪਰਚੀਆਂ ਜੀ ਬੰਦ ਗਏ। ਉੱਥੇ ਜਿਹੜਾ ਆਮ ਮਰੀਜ਼ ਹੈ, ਮੈਂ ਆਪ ਦੋ ਤਿੰਨ ਵਾਰੀ ਮਹੀਨਾ ਇੱਕ ਚੱਕਰ ਲਾਉਂਦਾ ਰਿਹਾ, ਮੇਰੇ ਤਾਏ ਦੇ ਆਪਰੇਸ਼ਨ ਬਾਰੇ ਗਿਆ ਸੀਗਾ। ਅਸੀਂ ਤਾਂ ਜਿਹੜੇ ਆਪਰੇਸ਼ਨ ਵਾਲੇ ਬ- ਬਜ਼ੁਰਗ ਸੀ ਉਹਦਾ ਪਿੱਛੇ ਲੌਂਕਦੇ ਸੀ, ਤੇ ਜਿਹੜੇ ਜੀਭ ਵਾਲੇ ਇਹਨਾਂ ਨੂੰ ਪਹਿਲ ਸੀਗੀ।
ਨਹੀਂ, ਇੱਕ ਦੱਸੋ, ਜਿਹੜੀ ਜੀਭ ਵਾਲੀ ਗੋਲੀ ਆ ਉਹ 'ਚ ਨਸ਼ਾ,
ਉਹਦਾ ਫੁੱਲ ਹੀ ਨਸ਼ਾ ਜੀ।
ਤੇ ਜਿਹੜੀ ਦੂਜੀ ਗੋਲੀ ਆਮ ਦੀਆਂ ਹੁੰਦੀਆਂ ਤੇ ਸਰਕਾਰ ਉਹਨਾਂ ਦੇ ਉਹਨੂੰ ਫੜ ਰਹੀ ਹੈ। ਇੱਕ ਪਾਸੇ ਸਰਕਾਰ ਖੁਦ ਨਸ਼ਾ ਵੇਚ ਰਹੀ ਹੈ।
ਇਹ ਤਾਂ ਜੀ ਇਹਨਾਂ ਦਾ ਹੁਣ ਦੇਖੋ ਕੀ ਰਾਜਨੀਤੀ ਹੈ ਜੀ।
ਬਾਕੀ ਜੀ ਕਰਿਆਨੇ ਵਾਲੀ ਦੁਕਾਨ ਆ ਜਾਂ ਕੋਈ ਅੱਠ ਵਜੇ ਬੰਦ ਹੋ ਜਾਂਦੀ ਹੈ, ਡੇਅਰੀ ਦਸ ਵਜੇ ਬੰਦ ਹੋ ਜਾਂਦੀ ਹੈ ਜੀ। ਨਸ਼ੇ ਵਾਲੇ ਦਾ ਇਹ ਕੰਮ ਆ ਜੀ, ਇੱਥੋਂ ਗਿਆਰਾਂ ਵਜੇ ਮੋਟਰਸਾਈਕਲ ਚੱਕ ਦਿੰਦੇ ਆ ਜੀ, ਫੁੱਲ ਜਿੰਨਾ ਮਰਜ਼ੀ ਲੈ ਆਉਣ ਜੀ। ਹਾਂਜੀ, ਅੱਜ ਜੈਤੋ ਨਾਲ ਆਈ ਸਾਡੇ, ਠੀਕ ਹੈ ਜੀ। ਇੱਥੋਂ ਜੈਤੋ ਨੂੰ ਮੋਟਰਸਾਈਕਲ ਚੱਕ ਦੇਣੇ ਆ, ਭਾਵੇਂ ਹੁਣ ਕਈਆਂ ਨੂੰ ਮਾੜੀ ਲੱਗੇ ਗੱਲ ਜੀ ਪਿੰਡ 'ਚ ਇੱਥੇ, ਠੀਕ ਹੈ ਨਾ। ਜੇ ਕੋਈ ਬੰਦੇ ਮਰ ਗਏ ਜਾਂ ਕੋਈ ਗੱਲ ਮੁੜ ਕੇ ਐਵੇਂ ਕਹਿਣ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ ਬਾਅਦ 'ਚ ਜੀ, ਸਿੱਧੀ।
ਪਹਿਲਾਂ ਜਾਣੀ ਕਿ ਪਤਾ ਹੀ ਹੁੰਦਾ ਆਪਾਂ ਨੂੰ।
ਹਾਂਜੀ, ਇਹ ਅੱਜ ਕੰਟਰੋਲ ਕੀਤਾ ਜਾਵੇ ਜੀ, ਸਾਨੂੰ ਸਮਝ ਲਓ ਵੀ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ, ਸਾਰਾ ਕੁਛ ਹੈਗਾ ਜੀ। ਮੰਨ ਕੇ ਚੱਲੋ ਜਿਵੇਂ ਬਿੱਲਾਂ ਤੇ ਧਿਆਨ ਦਿੱਤਾ ਜਾਂ ਹੋਰ ਕਾਹੇ ਤੇ ਧਿਆਨ ਦਿੱਤਾ ਸਰਕਾਰ ਨੇ, ਥੋੜ੍ਹਾ ਜਿਹਾ ਇੱਧਰ ਜੀ ਜ਼ਰੂਰੀ ਆ।
ਹਾਂਜੀ,
ਜਿਹੜੀ ਚੰਗੀ ਚੀਜ਼ ਆ ਉਹ ਤਾਂ ਜੀ ਉਹੀ ਰੇਟ ਆ ਰਹੀ ਹੈ ਜੀ। ਜਿਹੜਾ ਰੇਤਾ ਹੈ ਵੀ ਮਿੱਟੀ ਹੈ, ਉਹਦਾ ਰੇਟ ਬੇਸ਼ੱਕ ਘੱਟ ਗਿਆ ਹੋਵੇ। ਕੋਈ ਆਪਾਂ ਤਾਂ ਦੇਖਿਆ ਨਹੀਂ, ਸਾਡੇ ਰਿਸ਼ਤੇਦਾਰ ਹੁਣ ਲਵਾਈ ਜਾਂਦੇ ਆ, ਸਾਡਾ ਪ੍ਰਾਹੁਣੇ ਨੇ ਕੋਠੀ ਪਾਉਣੀ ਹੈ, ਉਹ ਵੀ ਚੰਗਾ ਰੇਟ ਆਨੰਦਪੁਰ ਵਾਲਾ ਜਿਹੜਾ ਚੰਗਾ ਰੇਤਾ ਉਹਦਾ ਉਹੀ ਰੇਟ ਆ ਰਿਹਾ ਜੀ।
ਕੀ ਰੇਟ ਆ?
ਨਹੀਂ ਆ ਇੰਨਾ ਨਹੀਂ ਕਨਫਰਮ ਨਹੀਂ ਹੋਇਆ ਉਹਨਾਂ ਨੂੰ।
ਅੰਦਾਜ਼ਾ ਜਾਂ ਕੁਝ ਕੋਈ ਦਸ ਵੀਹ ਰੁਪਏ ਘੱਟ ਹੋਊ? ਚਲੋ
ਨਹੀਂ ਤਾਂ ਇੰਨਾ ਕੋਈ ਅੰਦਾਜ਼ਾ ਨਹੀਂ ਗਾ ਜੀ, ਮੇਰੇ ਹਿਸਾਬ ਨਾਲ ਕੋਈ ਉਹੀ ਸੱਤ ਸਾਢੇ ਸੱਤ ਹਜ਼ਾਰ ਨੂੰ ਟਰਾਲੀ ਆ ਰਹੀ ਹੈ ਜੀ।
ਉਹੀ ਸੌ ਰੁਪਏ ਹੋ ਗਿਆ ਮੰਨ ਲਓ, ਸੌ ਤੋਂ ਉੱਤੇ ਹੀ ਹੋ ਗਿਆ, ਸੌ ਤੋਂ ਉੱਤੇ ਹੋ ਗਿਆ।
ਜੀ ਹਾਂਜੀ ਹਾਂਜੀ।
ਅੰਕਲ ਨੇ ਲੈ ਕੇ ਆਂਦੀ ਹੈ, ਕੀ ਰੇਟ ਸੀ ਉਹਨਾਂ ਨੂੰ ਬੜਾ ਪਤਾ ਜੀ।
ਚਲੋ
ਉਹ ਜੀ ਆਮ ਆਮ ਜਿਹੜਾ ਮਾੜਾ ਰੇਤਾ ਉਹ ਪਾਉਂਦਾ ਹੋਊਗਾ ਜੀ ਘੱਟ ਰੇਟ ਤੇ,
ਅੱਛਾ, ਜਿਹੜਾ ਜਾਣੀ ਕਿ ਮਾੜਾ ਰੇਤਾ ਆਪਾਂ ਕਹਿੰਦੇ ਪਾਂਡੋ ਵਾਲਾ
ਉਹ ਤਾਂ ਜੀ ਉਹੀ ਰੇਟ ਆਈ ਜਾਂਦਾ ਹੈ। ਹਾਂਜੀ, ਕੋਈ ਨਹੀਂ, ਆਪਾਂ ਨੂੰ ਤਾਂ ਨਹੀਂ ਲੱਗਦਾ ਜੀ।
ਕੋਈ ਘਟੇ ਘਟਿਆ ਨਹੀਂ ਜਾਣੀ ਕਿ ਜਾਣੀ ਕਿ ਹਾਂਜੀ
ਆਪਣੇ ਜੀ ਆਪਣੇ ਮਾਨ ਸਾਹਿਬ ਨੇ ਪੰਜ ਰੁਪਏ ਫੁੱਟ ਦੀ ਗੱਲ ਕੀਤੀ ਸੀ ਆਪਣੇ ਨਾਲ, ਉਹ ਮੁੱਦਤੀ ਤਲਾਂ ਵਾਲੀ ਵੀ ਆਪਣੀ ਬਈ ਜੀ ਚੱਲ ਰਹੀ ਆ, ਜਿਹੜੀ ਆਪਣੀ ਥੱਡ ਚੱਲ ਪਈ। ਮ- ਹਾਂਜੀ, ਮੁੱਦਤੀ ਤਲਾਂ ਲਈ ਉੱਥੋਂ ਪੰਜ ਰੁਪਏ ਜਦੋਂ ਮਰਜ਼ੀ ਕਿਸਾਨ ਵੀਰ ਜਾਵਣ, ਉੱਥੋਂ ਜਦੋਂ ਮਰਜ਼ੀ ਪੰਜ ਰੁਪਏ ਦੇ ਨਾਲ ਹਿਸਾਬ ਨਾਲ ਆਪਾਂ ਨੂੰ ਰੇਤਾ ਮੁਹੱਈਆ ਕਰਾ ਸਕਦੇ ਆ। ਠੀਕ ਆ, ਲੇਬਰਾਂ ਦੇ ਵੀ ਦੇ ਪੈਸੇ ਲੱਦ ਲੱਦਣੇ ਆ।
ਨਹੀਂ ਉੱਥੇ ਕੋਈ ਹੋਰ ਕੋਈ ਚੋਰ ਬਜ਼ਾਰੀ ਤਾਂ ਨਹੀਂ?
ਨਾ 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 ਬਈ, ਅੱਤਰ ਰੁਪਏ ਦੇ ਵੀ ਚੋਰ ਬਜ਼ਾਰੀ ਨਹੀਂ, ਅੱਤਰ ਰੁਪਏ ਦੇ ਵੀ ਚੋਰ ਬਜ਼ਾਰੀ ਨਹੀਂ, ਨਾ ਕੋਈ ਦੁੰਡਾ ਟੈਸ ਨਾ ਤੋਂ ਛਿਹੱਤਰ ਰੁਪਏ ਦੇ ਵੀ ਨਹੀਂ। ਜਿਹੜੀਆਂ ਅੱਧੇ ਪੈਦਲੀਆਂ ਦੇ ਪੈਸੇ ਲੱਗ ਜਾਂਦੇ ਸੀ ਲੱਖ ਦੋ ਪੰਜ ਪੰਜ ਲੱਖ ਰੁਪਏ ਜਾਂਤੀ ਬਾਰੇ, ਉਹ ਬਈ ਅੱਜ ਕੱਲ੍ਹ ਫ੍ਰੀ ਹੁੰਦੀਆਂ, ਅੱਜ ਰੁਪਈਆ ਵੀ ਨਹੀਂ ਤੁਸੀਂ ਲੈ ਰਿਹਾ। ਮੰਨ ਲਓ ਜਿਹੜੇ ਅੰਦਰਲੇ ਵਿਚੋਲੇ ਆ ਉਹਨਾਂ ਦੇ ਤਾਂ ਨਹੀਂ ਆਪਾਂ ਨੂੰ, ਤੁਸੀਂ ਆਪਣਾ ਸੰਧਵਾਂ ਸਾਹਿਬ ਆ, ਤੁਸੀਂ ਮੰਨ ਲਓ ਆਪਣੇ ਡਾਕਟਰ ਬਲਜੀਤ ਔਰ ਮੰਤਰੀ ਸਾਹਿਬ ਆ, ਉਹਨਾਂ ਦੇ ਤੁਸੀਂ ਬੰਦਾ ਇੱਕ ਰੁਪਈਏ ਦਾ ਵੀ ਦਾਦ ਲਾ ਦੇ, ਇਹ ਬੰਦਾ ਸਾਥੋਂ ਪੈਸੇ ਲੈ ਤੇ ਤੁਸੀਂ ਕੰਮ ਤਾਂ ਕੀਤੇ ਆ ਉਹਨਾਂ ਨੇ। ਉਹ ਕਹਿੰਦੇ ਸਾਡੇ ਨੇ ਤਾਂ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ, ਜਦੋਂ ਮਰਜ਼ੀ ਆਓ ਸਾਡੇ ਘਰ ਲੋ ਵੜੋ।
ਕੀ ਤਾਂ ਐਂ ਨੇ ਜੀ, ਹੁਣ ਮੁੱਦਕੀ ਵਾਲਾ ਰੇਤਾ ਵੇਖਿਆ ਜਾਊਗਾ ਵੀ ਪੰਜ ਰੁਪਏ ਫੁੱਟ ਜੇ ਲੈ ਕੇ ਚੰਗਾ ਰੇਤਾ ਹੈਗਾ, ਜੋ ਹੋਇਆ ਮਿੱਟੀ ਤੋਂ ਪੰਜ ਰੁਪਏ ਦਾ ਮਕਾਨ ਤੇ ਪੈਸੇ ਲਾਉਣੇ ਡੇ ਕੇ ਉਹਨੂੰ ਸਿੱਟਣਾ, ਉਹਦਾ ਰੇਤਾ ਹੀ ਵੇਖਿਆ ਜਾਊਣਾ ਵੀ ਪੰਜ ਰੁਪਏ ਫੁੱਟ ਜੇ ਕੋਈ ਚੰਗਾ ਰੇਤਾ ਆਪਾਂ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ।
ਨਹੀਂ ਹਾਂ, ਤਰਨ ਤਾਰਨ ਵੀ ਸਾਡੇ ਇੱਧਰ ਹੀ ਆ, ਤਰਨ ਤਾਰਨ ਕਿਹੜਾ ਪੰਜਾਬ ਤੋਂ ਬਾਹਰ ਆ?
ਫੇਰ ਤਾਂ ਠੀਕ ਹੈ ਜੀ। ਹਾਂਜੀ, ਨਹੀਂ ਰੇਤੇ ਰੇਤੇ ਦਾ ਫਰਕ ਹੈਗਾ ਜੀ।
ਨਹੀਂ, ਗੱਲ ਕਰਦੇ ਆ ਵੀ ਹੁਣ ਕਹਿਣ ਵੀ ਤਰਨ ਤਾਰਨ ਵਾਲਾ ਮਹਿੰਗਾ ਤੇ ਦੂਜਾ ਸਸਤਾ, ਰੇਤੇ ਦੀ ਗੱਲ ਹੋਈ ਆ।
ਹਾਂਜੀ, ਵੀ ਪੰਜ ਰੁਪਏ ਜੇ ਮੁੱਦਕੀ ਵਾਲਾ ਰੇਤਾ ਚੰਗਾ ਹੈ, ਵਧੀਆ ਰੇਤਾ ਹੈ, ਤੇ ਉਹ ਪੰਜ ਰੁਪਏ ਦੇਣ, ਹਾਂ ਵਧੀਆ। ਤੇ ਜੇ ਉਹ 'ਚ ਹੈ ਹੀ ਮਿੱਟੀ ਹੈ ਜੀ, ਤੇ ਫਿਰ ਉਹ ਪੰਜ ਰੁਪਏ ਦਾ ਉਹ ਵੀ ਫਾਇਦਾ ਨਹੀਂ ਹੈ ਕੋਈ। ਜੋ ਚੰਗਾ ਜਿਹੜਾ ਰੇਤਾ ਕੋਈ ਉਹਦਾ ਰੇਟ ਪੰਜ ਰੁਪਏ ਕਰਨ, ਜਿਹੜਾ ਵਧੀਆ ਚਨਾਈ ਦੇ ਕੰਮ ਆਉਂਦਾ ਵੀ ਅਗਲੇ ਨੇ ਮਕਾਨ ਕੀ ਪਤਾ ਕਿਵੇਂ ਪੈਸੇ ਲਾਉਣੇ ਆ, ਉਹਦਾ ਤਾਂ ਫਾਇਦਾ ਹੈਗਾ ਜੀ। ਹੁਣ ਇਹ ਹੁਣ ਰੇਤਾ ਵੇਖਿਆ ਜਾਊ ਮੁੱਦਕੀ ਵਾਲਾ, ਆਪਾਂ ਕਹੀਏ ਤਾਂ ਜਾਂਦੇ ਆ, ਆਪਾਂ ਕਿਹੜਾ ਜਾ ਕੇ ਵੇਖ ਲਿਆ ਵੀ ਪੰਜ ਰੁਪਏ ਫੁੱਟ ਵਾਲਾ ਸਹੀ ਹੈ।
ਹਾਂਜੀ,
ਉਹ ਅਨੰਦਪੁਰ ਵਾਲਾ ਰੇਤਾ ਮੋਟਾ ਬਈ, ਉਹ ਤਾਂ ਕਰਕੇ ਮਹਿੰਗਾ ਮਿਲ ਰਿਹਾ।
ਅਰਜ਼ੀਆਂ ਲੈ ਲਈਆਂ ਉਹਨਾਂ ਨੇ।
ਹੋਰ ਠੀਕ ਹੈ ਸਾਰਾ ਕੁਛ।
ਕਿਸਾਨਾਂ ਦਾ ਕਹਿਣਾ, ਵਲੰਟੀਅਰਾਂ ਦਾ ਕਹਿਣਾ ਕਿ ਆਪਦੀ ਟਰੈਲੀ ਲੈ ਕੇ ਜਾਓ ਤੇ ਜੋ ਮਾਨ ਸਾਹਿਬ ਨੇ ਕਿਹਾ ਉਹੀ ਰੇਟ ਰੇਤਾ ਮਿਲੂਗਾ, ਕੋਈ ਚੋਰ ਬਜ਼ਾਰੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਨਹੀਂ ਦੇਣਾ, ਕਿਸੇ ਗੁੰਡਾ ਟੈਕਸ ਨਹੀਂ ਦੇਣਾ, ਉਹੀ ਰੇਟ ਮਿਲੂਗਾ।